ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹ ਆ ਕਿ ਸਾਡੀ ਹਰਿ ਕੀ ਸੇਵਾ ਸੁਸਾਇਟੀ ਦਾ ਇੱਕ ਰੂਲ ਬਣਾਇਆ ਗਿਆ ਕਿ ਜੋ ਬੱਚਾ ਜੋ ਟੈਸਟ ਦੇਵਾਂਗੇ, ਜੋ ਸਿਖਾਵਾਂਗੇ, ਉਹਦਾ ਵਧੀਆ ਰਿਜ਼ਲਟ ਦਿੰਦਾ ਤੇ ਅਸੀਂ ਉਹਨੂੰ ਆਪਣੇ ਨੂੰ ਸਨਮਾਨਿਤ ਕਰਾਂਗੇ। ਇਹ ਸਨਮਾਨਿਤ ਕਾਪੀ ਔਰ ਪੈਨਸਲ ਦਾ ਕੋਈ ਇੰਨਾ ਵੱਡਾ ਸਨਮਾਨਿਤ ਨਹੀਂ ਆ, ਪਰ ਇਹਦੇ ਨਾਲ ਬੱਚਿਆਂ ਦੀਆਂ ਫੀਲਿੰਗਾਂ ਬਹੁਤ ਜੁੜੀਆਂ, ਜੋ ਇਸ ਬੱਚੇ ਵੱਲ ਦੇਖ ਕੇ ਹੋਰ ਬੱਚੇ ਵੀ ਇਸ ਚੀਜ਼ ਨੂੰ ਅੱਗੇ ਫੋਲੋ ਕਰਨਗੇ ਵੀ ਅਸੀਂ ਵੀ ਇਸ ਚੀਜ਼ ਦਾ ਰਿਜ਼ਲਟ ਵਧੀਆ ਦਈਏ। ਇਸ ਬੱਚੇ ਨੇ ਜਨਰਲ ਨੌਲੇਜ ਦੇ ਸਵਾਲ ਕੀਤੇ ਸੀ ਪੰਜ, ਜੋ ਪੰਜਾਂ ਚੋਂ ਪੰਜ ਹੀ ਇਹਦੇ ਸਹੀ ਹੋਏ ਸੀਗੇ। ਤੇ ਇਹਦੇ ਵਿੱਚ ਹੋਰ ਬੱਚਿਆਂ ਦਾ ਹੌਸਲਾ ਵਧਦਾ ਤੇ ਅੱਜ ਅਸੀਂ ਇਸ ਬੱਚੇ ਨੂੰ ਸਨਮਾਨਿਤ ਕਰਨ ਲੱਗੇ ਹਾਂ, ਤਾਂ ਜੋ ਤੁਸੀਂ ਵੀ ਕਮੈਂਟ ਕਰਕੇ, ਲਾਈਕ, ਸ਼ੇਅਰ ਕਰਕੇ ਇਸ ਬੱਚੇ ਦਾ ਹੌਸਲਾ ਤੇ ਮਾਣ ਜ਼ਰੂਰ ਵਧਾਇਓ ਜੇ ਮੇਰੇ ਭਰਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਜੇ। ਲਓ ਬੇਟਾ ਜੀ, ਵੈਰੀ ਗੁੱਡ, ਕਲੈਪਿੰਗ। ਇਹ ਉਹ ਬੱਚਾ ਵਾ ਜਿਹੜਾ 2 ਦਿਨ ਪਹਿਲਾਂ ਇਹਨੇ ਇਹ ਟੈਸਟ ਦਿੱਤਾ ਸੀ। ਬੱਚੇ ਦੀਆਂ ਫੀਲਿੰਗਾਂ ਬਹੁਤ ਸੀ, ਕਹਿੰਦਾ, "ਸਰ, ਮੇਰੀ ਵੀਡੀਓ ਮੈਂ, ਤੁਸੀਂ ਕਹਿੰਦੇ ਸੀ ਵੀ ਇੱਕ ਰੂਲ ਬਣਾਇਆ ਵਾ, ਤੇ ਅੱਜ ਇਸ ਬੱਚੇ ਦੀ ਇੱਕ ਵੀਡੀਓ ਬਣਾਈ ਹੈ।" ਤੇ ਤੁਸੀਂ ਮੇਰੇ ਭਰਾ ਸਾਰੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜੋ ਇਸ ਬੱਚੇ ਦਾ ਹੌਸਲਾ ਵੱਧ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।